ਆਡਾ ਪਿੰਡ ਦੀ ਜਮੀਨਾਂ ਤੇ ਰੇਟ ਕਾਫੀ ਵਧੇ ਹੋਏ ਨੇ ਤੇ ਭੂ ਮਾਫੀਆ ਵੱਲੋਂ ਇਸ ਜਮੀਨਾਂ ਤੇ ਨਜ਼ਰ ਵੀ ਰੱਖੀ ਹੋਈ ਹੈ। ਪ੍ਰਾਚੀਨ ਸਿੱਧ ਬਾਬਾ ਬਾਲਕਨਾਥ ਮੰਦਿਰ ਦੇ ਨੇੜੇ ਵੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਿਸ ਨੂੰ ਲੈ ਕੇ ਇਲਾਕੇ ਦੇ ਲੋਕ ਕਾਫੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਵੀ ਹੋਏ ਸਨ। ਕੀ ਕਹਿਣਾ ਹੈ? ਬਾਬਾ ਬਲਕਨਾਥ ਮੰਦਿਰ ਦੇ ਪੁਜਾਰੀ ਦਾ ਅਤੇ ਇਲਾਕਾ ਨਿਵਾਸੀਆਂ ਦਾ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਤੇ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨਮਾਨ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਮੌਕੇ ਤੇ ਪੁੱਜ ਕੇ ਇਸ ਸਮੱਸਿਆ ਦਾ ਹੱਲ ਕਰਨ ਕੀ ਕਹਿਣਾ ਹੈ ਮੰਦਿਰ ਦੇ ਪੁਜਾਰੀ ਦਾ ਤੇ ਇਲਾਕਾ ਨਿਵਾਸੀਆਂ ਦਾ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਜੀ ਕਾ ਬੋਲ ਸੱਚ ਬਾਬਾ ਜੀ ਇੱਥੇ ਬਲਕਨਾਥ ਮੰਦਿਰ ਤੁਸੀਂ ਹਾਂ ਜੀ ਹਾਂਜੀ ਗੱਦੀ ਨਹੀਂ ਸੀ ਇਹ ਮਾਮਲਾ ਹੋਇਆ ਸੀ ਇੱਥੇ ਜਿਹੜਾ ਤੁਸੀਂ ਕਹਿ ਰਹੇ ਕਿ ਚੰਚਲ ਦਿੱਤੀਆਂ ਨਹੀਂ ਹੋਰ ਵੀ ਹੋਇਆ ਕੁਝ ਕੀ ਇਹ ਜੀ ਕਾਫੀ ਸਮੇਂ ਤੇ ਇਸ ਮੰਦਿਰ ਦਾ ਰਸਤੇ ਦੀ ਬੜੀ ਦਿੱਕਤ ਸੀ ਬੜੀ ਪ੍ਰੋਬਲਮ ਸਾਨੂੰ ਆਈ ਤੇ ਆਪਾਂ ਸੰਧੂ ਸਾਹਿਬ ਕੋਲ ਗਏ ਉਹਨਾਂ ਨੇ ਰਿਕੁਐਸਟ ਕਰੀ ਤੇ ਉਹਨਾਂ ਨੇ ਸਾਡੀ ਰਿਕੁਐਸਟ ਸੁਣੀ ਠਾਣੇ ਦੇ ਵਿੱਚ ਸਾਨੂੰ ਉਹਨਾਂ ਨੇ ਰਸਤਾ ਲਾ ਦਿੱਤਾ ਮੰਦਿਰ ਦਾ ਤੇ ਆਸੀ ਬੜਾ ਚਲੋ ਖੁਸ਼ੀ ਹੋਈ ਸਾਨੂੰ ਵੀ ਚਲੋ ਸਾਡੇ ਮੰਦਿਰ ਦਾ ਬਾਬਾ ਜੀ ਦਾ ਪ੍ਰਾਚੀਨ ਮੰਦਿਰ ਹੈ ਹਰਪੋਲੇ ਮੰਦਿਰ ਵੀ ਦਾ ਰਸਤਾ ਲੱਗ ਗਿਆ ਸਾਡਾ ਸੋਲੂਸ਼ਨ ਹੋ ਗਿਆ ਕੁਝ ਸਮੇਂ ਬਾਅਦ ਐਸੀ ਦਿੱਕਤਾਂ ਇੱਥੇ ਖੜੀ ਹੋ ਗਈਆਂ ਇੱਥੇ ਨਜਾਇਜ਼ ਕਬਜ਼ੇ ਹੋਣ ਲੱਗੇ ਜਿਹੜੇ ਬੰਦੇ ਕਾਜੇ ਕਰ ਰਹੇ ਆਪਾਂ ਉਹਨਾਂ ਦਾ ਨਾਮ ਤਾਂ ਨਹੀਂ ਲੈਂਦੇ ਪਰ ਜੇ ਸਾਨੂੰ ਟੌਰਚਰ ਕਰੋਗੇ ਤਾਂ ਅਸੀਂ ਉਹਨਾਂ ਦਾ ਨਾਮ ਵੀ ਲਾਵਾਂਗੇ ਤੇ ਸਾਡੀ ਬੇਨਤੀ ਇਹ ਆ ਵੀ ਦੇਖੋ ਜੀ ਬਾਬਾ ਜੀ ਦੀ ਜ਼ਮੀਨ ਆ ਬਾਬਾ ਜੀ ਦੀ ਰਹਿਣੀ ਆ ਅਸੀਂ ਤਾਂ ਇੱਥੇ ਸੇਵਾ ਕਰ ਰਹੇ ਆ ਹਾਂਜੀ ਸਾਡੇ ਦੇ ਬਾਅਦ ਪਤਾ ਨਹੀਂ ਕਿਹਨੇ ਨੇ ਸੇਵਾ ਕਰਨੀ ਕਿਹਨੇ ਨੇ ਨਹੀਂ ਕਰਨੀ ਇਹ ਬਾਬਾ ਜੀ ਦੀ ਜ਼ਮੀਨ ਹੈ ਕੁਝ ਜ਼ਿਮੀਦਾਰ ਬੰਦੇ ਆ ਸੇਵਾਦਾਰ ਆਪਣੇ ਬਾਬਾ ਜੀ ਦੇ ਮੰਦਿਰ ਵਾਸਤੇ ਦਾਨ ਦਿੱਤੀ ਉਹਨਾਂ ਨੇ ਜ਼ਮੀਨ ਤੇ ਆਸੀ ਜਿਹੜੀ ਦਾਨ ਹੋਈ ਵੀ ਜ਼ਮੀਨ ਆ ਅਸੀਂ ਦਾਨ ਵਾਂਗੂ ਹੀ ਰੱਖਣੀ ਆ ਤੇ ਬਾਬਾ ਜੀ ਕੇ ਕੰਮ ਆਣੀ ਆ ਆਣੇ ਵਾਲੇ ਟਾਈਮ ਕੇ ਵਿੱਚ ਹੁਣ 10000 ਸੰਗਤ ਹੋ ਜਾਂਦੀ ਹੈ ਜਿਹੜਾ ਸਾਲਾਨਾ ਮੇਲਾ ਹੁੰਦਾ ਬਾਬਾ ਜੀ ਦਾ ਜਨਵਰੀ ਮਹੀਨੇ ਦੇ ਤੇ ਉਦੀ ਪਾਰਕਿੰਗ ਆ ਇਹ ਮੰਦਰ ਦੀ ਇੱਥੇ ਗੱਡੀਆਂ ਖੜ੍ਹਦੀਆਂ ਚਲੋ ਸਾਨੂੰ ਪਹਿਲਾਂ ਤਾਂ ਦਿੱਕਤ ਸੀ ਵੀ ਰਸਤੇ 'ਵਾਂ ਗੱਡੀਆਂ ਖੜ੍ਹਦੀਆਂ ਲੋਕੀ ਸੀਸੇ ਭੰਨ ਜਾਂਦੇ ਕਦੀ ਕੋਈ ਪੁਸ਼ ਕਰ ਜਾਂਦੇ ਚੋਰੀ ਕਰ ਲੈਣੀ ਮੋਟਰਸਾਈਕਲਾਂ ਦੀ ਤੇ ਹੁਣ ਸਾਡੀ ਚਲੋ ਮੰਦਰ ਕੀ ਜਿਵੇਂ ਨਾ ਆਪਾਂ ਥੋੜੀ ਬਹੁਤੀ ਉਜੇਤਾ ਵੀ ਹੈ ਝਾੜ ਝੂੜ ਸਾਫ਼ ਕਰਕੇ ਇੱਥੇ ਗੱਡੀਆਂ ਗੁੱਡੀਆਂ ਖੜਾਣੇ ਵਾਸਤੇ ਜਗ੍ਹਾ ਸਾਡੀ ਕਰੀ ਵੀ ਆ ਹੁਣ ਇਸ ਤੇ ਨਜਾਇਜ਼ ਕਬਜ਼ੇ ਹੋ ਰਹੇ ਆ ਜੀ ਆਸੀਂ ਬੜੇ ਪਰੇਸ਼ਾਨ ਐ ਸਾਨੂੰ ਬੜੀ ਧਮਕੀਆਂ ਵੀ ਆਂਦੀਆਂ ਵੀ ਸਾਨੂੰ ਮੰਦਰ ਤੇ ਨਹੀਂ ਰਹਿਣ ਦੇਣਾ ਤੁਹਾਡੇ ਨਾਲ ਐਦਾਂ ਕਰ ਦੇਣਾ। ਹੂੰ। ਕਿਹਾ ਤੁਹਾਡਾ ਕਿਥੀ ਆਸੀਂ ਕਿਸੇ ਬੰਦੇ ਤੇ ਕੁਝ ਕਰਾ ਦੇਣਾ ਮਤਲਬ ਸੁਸਾਈਡ ਕਰ ਦੇਣਾ ਖਤਰਾ ਵੀ ਐ। ਜੀ ਖਤਰਾ ਤੇ ਇਸ ਲਈ ਆਸੀਂ ਬੇਨਤੀ ਕਰਦੇ ਮੈਡਮ ਨੂੰ ਮੈਡਮ ਮੰਦਰ ਆਈ ਸੀ ਮੈਡਮ ਨੇ ਸਾਡੇ ਨਾਲ ਬੜੇ ਵਾਅਦੇ ਕਰੇ ਤੇ ਵੀ ਤੁਸੀਂ ਇਸ ਹਲਾਕੇ ਦੇ ਸਾਨੂੰ ਜਿਤਾਓ ਵੋਟਾਂ ਪਾਓ ਵੀ ਆਸੀਂ ਤੁਹਾਡਾ ਮੰਦਰ ਦਾ ਰਸਤਾ ਵੀ ਲਵਾਉਂਗੇ ਤੇ ਇਹਨੂੰ ਰੋਡ ਨੂੰ ਪੱਕਾ ਵੀ ਕਰਾਉਂਗੇ। ਤੇ ਮੈਡਮ ਜਦ ਜਿੱਤੀ ਆ ਉਸਦੇ ਬਾਅਦ ਨਹੀਂ ਮੈਡਮ ਆਈ ਅਸੀਂ ਮੈਡਮ ਕੋਲ ਕਈ ਦਫਾ ਜਾ ਕੇ ਆਈ ਮੈਡਮ ਜੀ ਤੁਸੀਂ ਅਸੀਂ ਤੁਹਾਡਾ ਵਾਅਦਾ ਪੂਰਾ ਕਰਿਆ ਤੁਸੀਂ ਸਾਡੇ ਮੰਦਿਰ ਵਾਸਤੇ ਕੋ ਰਿਕੁਐਸਟ ਕਰੀ ਤੀ ਵੀ ਚਲੋ ਇਸ ਟਾਈਮ ਅਸੀਂ ਕੋ ਸਾਡੇ ਕੋਈ ਪਾਵਰ ਨਹੀਂ ਆ ਜਿਸ ਟਾਈਮ ਕੋਈ ਪਾਵਰ ਹੋਊਗੀ ਅਸੀਂ ਤੁਹਾਡਾ ਸਾਥਕ ਦਉਗੇ ਮੰਦਿਰ ਚੱਜਾ ਰਿਹਾ ਪ੍ਰਧਾਨ ਦੱਸਿਆ ਕਿ ਐਮਐਲਏ ਸਾਹਿਬ ਦਾ ਨਾਮ ਵੀ ਵੱਧ ਤੇ ਜਾ ਰਿਹਾ ਇੱਥੇ ਕਬਜ਼ਾ ਕਰਨ ਨੂੰ ਬਿਲਕੁਲ ਸੱਚ ਗੱਲ ਆ ਜੀ ਇਹ ਮੈਡਮ ਦਾ ਨਾਮ ਲੈ ਕੇ ਨਜਾਇਜ਼ ਕਬਜ਼ੇ ਕਰ ਰਹੇ ਆ ਇਹ ਜ਼ਮੀਨ ਜ਼ਿਮੀਦਾਰਾਂ ਨੇ ਦੇਈ ਵੀ ਆ 나ਡੇ ਕੇ ਸੇਵਾਦਾਰ ਆ ਉਹਨਾਂ ਨੇ ਬਾਬਾ ਜੀ ਕੇ ਮੰਦਿਰ ਨੂੰ ਦੇਈ ਹੈ ਉਹ ਸੇਵਾਦਾਰ ਵੀ ਵਿੱਚ ਇੰਜ ਇਹਨਾਂ ਜਮੀਨ ਦਿੱਤੀ ਆ ਬਾਬਾ ਜੀ ਨੂੰ ਤੇ ਹੁਣ ਜਿਹੜੀ দান ਦੀ ਵੀ ਜਮੀਨਾਂ ਤੋਂ ਬਾਬਾ ਜੀ ਦੀ ਜਮੀਨ ਹੋਈ ਨਾ ਕਿਸੇ ਦਾ ਹੱਕ ਨਹੀਂ ਨਾ ਉਹਦੇ ਉੱਪਰ ਟੱਕਰ ਤੁਹਾਡੇ ਨਾਲ ਲੈ ਰਹੇ ਹੈ ਕਿ ਬਾਬੇ ਨਾਲ ਲੈ ਰਹੇ ਇਹ ਟੱਕਰ ਬਾਬਾ ਜੀ ਗੱਲ ਵੀ ਲੈ ਰਹੇ ਆ ਸਾਨੂੰ ਵੀ ਵਿੱਚ ਚੈਲੰਜ ਕਰ ਰਹੇ ਆ ਇਹ ਸਾਨੂੰ ਕਹਿੰਦੇ ਆ ਵੀ ਤੁਸੀਂ ਮੰਦਰ ਦੀ ਆੜ ਦੇ ਵਿੱਚ ਕਬਜ਼ੇ ਕਰ ਰਹੇ ਜਮੀਨਾਂ ਦੇ ਅੱਛਾ ਜੀ ਤੇ ਜੀ ਮੈਂ ਸਾਰੀ ਸੰਗਤ ਨੂੰ ਸਾਰੇ ਭਗਤਾਂ ਨੂੰ ਮੈਡਮ ਟੱਕਰ ਵੀ ਗੱਲ ਪਹੁੰਚਾਣਾ ਚਾਹੁੰਦਾ ਵੀ ਨਾ ਤੋਂ ਕੋਈ ਮੇਰਾ ਨਜਾਇਜ਼ ਇਹ ਕਬਜ਼ਾ ਨਾ ਕੋਈ ਮੇਰੇ ਪਾਸ ਕੋਈ ਐਦਾ ਕੋਈ ਕਹਿ ਸਕਦਾ ਵੀ ਇਹਨੇ ਆਪਣੀ ਇੱਥੇ ਕੋਈ ਬਿਲਡਿੰਗ ਬਣਾਈ ਕਿ ਇੱਥੇ ਮਕਾਨ ਬਣਾਇਆ ਕੋਈ ਜ਼ਮੀਨ ਨਹੀਂ ਬਾਬਾ ਜੀ ਕੇ ਨਾਮ ਹੈ ਜੀ ਬਾਬਾ ਜੀ ਕੇ ਨਾਮ ਰਹਿਣੀ ਹੈ ਅੱਛਾ ਜੀ ਟਰਸਟੇ ਤੁਹਾਡਾ ਬਣਾਇਆ ਹੋ ਕੋਈ ਨਹੀਂ ਟਰਸਟ ਤਾਂ ਬਣਿਆ ਵਾ ਵੈਸੇ ਉਹ ਆਪਾਂ ਹਾਂਜੀ ਕਮੇਟੀ ਬਣੀ ਵੀ ਐ ਠੀਕ ਹੈ ਤੇ ਚਲੋ ਜੋ ਵੀ ਆਸੀ ਇੱਥੇ ਦਰਬਾਰ ਜਾਂ ਕੰਮ ਕਰਦੇ ਆਂ ਕਿ ਮੇਲਾ ਕਰਦੇ ਆਂ ਆਪਾਂ ਸਾਰੇ 나ਡਾ ਪਿੰਡ ਤੇ ਹੋਰ ਭਗਤ ਜਿਹੜੇ ਚੰਡੀਗੜ੍ਹ ਤੋਂ ਵੀ ਆਂਦੇ ਆਂ ਕਿ ਆ ਨਾਮੇ ਘਰੋਂ ਹੋ ਗਿਆ ਟਾਂਡਾ ਕਰੋੜ ਹੋ ਗਿਆ ਸਾਰਿਆਂ ਕੀ ਸਹਿਮਤੀ ਕੇ ਵਿੱਚ ਹੀ ਆਪਾਂ ਬਾਬਾ ਜੀ ਦਾ ਪ੍ਰੋਗਰਾਮ ਕਰਦੇ ਆਂ ਹੂੰ ਸਾਨੂੰ ਬੜੀ ਖੁਸ਼ੀ ਹੁੰਦੀ ਆ ਬੜੀ ਦੂਰ ਦੂਰ ਤੋਂ ਲੋਕ ਆਉਂਦੇ ਆ ਸਿੰਘ ਜੀ ਸਾਹਿਬ ਨੂੰ ਜਦੋਂ ਤੁਸੀਂ ਕਹਿ ਰਹੇ ਹੋ ਕਿ ਮੈਂ ਮੇਰੇ ਸਾਹਿਬ ਦਾ ਨਾਮ ਵਰਤੇ ਜਾ ਰਿਹਾ ਉਹ ਤੋਂ ਬਾਅਦ ਮਿਲੇ ਵੀ ਹੋ ਤੁਸੀਂ ਕਿ ਦੱਸਿਆ ਕਿ ਭਾਈ ਤੁਹਾਡੇ ਨਾਮ ਵਰਤੇ ਨਹੀਂ ਅਸੀਂ ਮੈਡਮ ਨੂੰ ਮਿਲਣੇ ਕਿ ਕਈ ਵਾਰੀ ਕੋਸ਼ਿਸ਼ ਕਰੀ ਪਰ ਜਿਹੜੇ ਮੂਰੇ ਆਗੂ ਆ ਉਹ ਸਾਨੂੰ ਮੈਡਮ ਤੱਕ ਸਾਡੀ ਗੱਲ ਨਹੀਂ ਜਾਣ ਦਿੰਦੇ ਨਾ ਸਾਨੂੰ ਮੈਡਮ ਤੱਕ ਮਿਲਣੇ ਦਿੰਦੇ ਆ ਤੇ ਉਹ ਕਹਿੰਦੇ ਵੀ ਮੈਡਮ ਅੱਜ ਕੋਈ ਹੋਰ ਖਾਸ ਕੰਮ ਤੇ ਆਈ ਆ ਤੁਸੀਂ ਫੇਰ ਮਿਲੋ ਜੋ ਤੇ ਸਾਡੀ ਬੇਨਤੀ ਆ ਵੀ ਮੈਡਮ ਸਾਡੇ ਕੋਲ ਇੱਕ ਵਾਰੀ ਸਾਨੂੰ ਟਾਈਮ ਦੇ ਦੇ ਚਾਹੇ ਅਸੀਂ ਸਾਡੇ ਕੋਲ ਆ ਜਾਈਏ ਅਸੀਂ ਉਹਨਾਂ ਨੂੰ ਜਿਹੜੀ ਇੱਥੇ ਮੰਦਿਰ ਦੀ ਕਿ ਅਸੀਂ ਬੜੇ ਪਰੇਸ਼ਾਨ ਐ ਤੇ ਜ਼ਮੀਨਤਾ ਇਹ 나ਡੇ ਕੀ ਆ ਪਰ ਕਬਜ਼ੇ ਕਰਨੇ ਵਾਲੇ ਬਾਹਰ ਕੇ ਬੰਦੇ ਆ ਫਿਰ ਉਹ ਧਮਕੀਆਂ ਦੇਂਦੇ ਗੱਡੀਆਂ ਲੈ ਕੇ ਰਾਤਾਂ ਬਰਾਤ ਆਂਦੇ ਆ ਉਹ ਕਹਿੰਦੇ ਅਸੀਂ ਤੁਹਾਨੂੰ ਵਿੱਚ 나ਡੇ ਵਾਲੇ ਵੀ ਹੈਗੇ ਜੀ ਮਤਲਬ ਕਈ ਤਰ੍ਹਾਂ ਦੀ ਧਮਕੀਆਂ ਦੇਂਦੇ ਹੀ ਮਾਰਨੇ ਚੱਕਰ ਦੀ ਧਮਕੀ ਦਿੰਦੇ ਆ ਕਹਿੰਦੇ ਵੀ ਮੰਦਿਰ ਤੇ ਤੁਹਾਨੂੰ ਅਸੀਂ ਹਟਾ ਦੇਣਾ ਇੱਥੇ ਪੁਜਾਰੀ ਅਸੀਂ ਹੋਰ ਰੱਖ ਲੈਣਾ ਕਿ ਬਾਬਾ ਜੀ ਨੇ ਸਾਨੂੰ ਉਦੇਸ਼ ਕਰਿਆ ਤਾਂ ਬਾਬਾ ਜੀ ਨੇ ਹੁਕਮ ਕਰਿਆ ਤਾਂ ਜਿਸ ਟਾਈਮ ਅਸੀਂ ਇੱਥੇ ਜੋਤ ਜਗਾਈ ਤੀ ਉਸ ਟਾਈਮ ਤੋਂ ਚਲੋ ਮੇਰੇ ਗੱਲ ਬਾਬਾ ਜੀ ਤੇ ਗੁਫਾ ਦੇ ਜਿਹੜੇ ਬਾਬਾ ਜੀ ਦਾ ਗੁਫਾ ਪ੍ਰਾਚੀਨ ਮੰਦਿਰ ਹੈ ਹਰਪੋਲੇ ਤੇ ਚਲੋ ਆਪਾਂ ਜਿੱਦਾਂ ਜਿੱਦਾਂ ਬਾਬਾ ਜੀ ਕਹਿੰਗੇ ਆਪਾਂ ਸੇਵਾ ਕਰੀ 15 18 ਸਾਲ ਹੋ ਗਏ ਜੀ ਸੇਵਾ ਕਰਦੇ ਇਹਨੂੰ ਤੇ ਚਲੋ ਇੱਕ ਭਗਤ ਦਾ ਇਹੀ ਹੁੰਦਾ ਵੀ ਸੰਗਤ ਆਂਦੀ ਆ ਇੱਥੇ ਤੇ ਇੱਥੇ ਚਲੋ ਆਣੇ ਵਾਲੇ ਟਾਈਮ ਆ ਛੱਡ ਵੀ ਹੈਗਾ ਜੀ ਲੰਗਰ ਹਾਲ ਵੀ ਬਣਿਆ ਵਾ ਸਾਰਾ ਕੁਝ ਹੈ ਤੇ ਇਹਦੀ ਅੱਗੇ ਵੀ ਆਪਾਂ ਕਾਫੀ ਕੁਝ ਡਵੈਲਪਮੈਂਟ ਕਰਨੀ ਹੈ ਤੇ ਡਵੈਲਪਮੈਂਟ ਤਾਂ ਹੀ ਹੋਊਗੀ ਜੇ ਸਾਡੇ ਕੋਲ ਇੱਥੇ ਜਿਹੜੀ ਜੇ ਜਗ੍ਹਾ দান ਕਰੀ ਵੀ ਆ ਉਹ ਤਾਂ ਲੋਕਾਂ ਨਾਲ ਕਬਜ਼ੇ ਕਰ ਲੈਣ ਲੱਗੇ ਹੂੰ ਤੇ ਹੁਣ ਸਾਡੀ ਰਿਕਵੈਸਟ ਹੈ ਵੀ ਇੱਥੇ ਪਿੱਲਰ ਪੁੱਲ ਲੱਗ ਰਹੇ ਆ ਇਹ ਗੇਟ ਆ ਬਾਬਾ ਜੀ ਦਾ ਵੀ ਇਸ ਤੇ ਅੱਗੇ ਕੋਈ ਸਾਨੂੰ ਕਿਸੇ ਤਰ੍ਹਾਂ ਦੇ ਟੌਰਚਰ ਨਾ ਕਰੇ ਪਰੇਸ਼ਾਨਾ ਨਾ ਕਰੇ ਬਾਕੀ ਆਪਾਂ ਨਜਾਇਜ਼ ਆਪਾਂ ਵੀ ਕਿਸੇ ਗੱਲ ਨਹੀਂ ਕਰ ਰਹੇ ਪਰ ਸਾਡੇ ਨਾਲ ਨਜਾਇਜ਼ ਹੋ ਰਿਹਾ ਤੇ ਸਾਡੀ ਬਹੁਤ ਰਿਕਵੈਸਟ ਹੈ ਸੰਗਤ ਖੜੀ ਸਾਡੇ ਨਾਲ ਸੰਗਤ ਨੇ ਵੀ ਸਾਨੂੰ ਸੰਜੋਗ ਕਰਿਆ ਤੇ ਮੰਦਿਰ ਵਾਸਤੇ ਸੰਧੂ ਸਾਹਿਬ ਨੇ ਸਾਨੂੰ ਕੋਈ ਕਿਸੇ ਤਰ੍ਹਾਂ ਸਾਡੇ ਦਾਨਪੁੰਨ ਨੇ ਲਿਆ ਜਿਨ੍ਹਾਂ ਨੇ ਸਾਨੂੰ ਰਸਤਾ ਲਾਇਆ ਅਸੀਂ ਉਹਨਾਂ ਦਾ ਬੜਾ ਬੜਾ ਧੰਨ ਰਸਤਾ ਮੰਦਰ ਵਾਸਤੇ ਲਾਇਆ ਸੀ ਪਰ ਜਿਹੜੇ ਤਣਾੜ ਬੰਦੇ ਹੋ ਆਪਣੇ ਇੱਥੇ ਫਾਰਮ ਹਾਸ ਮੈਂ ਕਹਾਂ ਜੀ ਉਹਨਾਂ ਨੇ ਲਿਖ ਕੇ ਦਿਆ ਸਾਨੂੰ ਠਾਣੇ ਦੇ ਵਿੱਚ ਐਸਐਸ ਤੋਂ ਸਭ ਕੁਲ ਸਾਡਾ ਫੈਸਲਾ ਹੋਇਆ ਉਹਨਾਂ ਨੇ ਸਾਨੂੰ ਇਹ ਬੋਲਿਆ ਵੀ ਇਹ ਰਸਤਾ ਬਾਬਾ ਜੀ ਨੂੰ ਦੇ ਰਹੇ ਆ ਅਸੀਂ ਹਰਪੋਲੇ ਮੰਦਰ ਨੂੰ ਤੇ ਸਾਡੀ ਅੱਗੇ ਇੱਛਾ ਹੈ ਅਸੀਂ ਸੇਵਾਦਾਰ ਜਿਨ੍ਹਾਂ ਨੇ ਚੱਲ ਸਾਨੂੰ ਜਿਨ੍ਹਾਂ ਦੀ ਜ਼ਮੀਨ ਮਣੀ ਮੋਟੀ ਸਾਡੇ ਸਾਨੂੰ ਰਸਤਾ ਲਾਇਆ ਅਸੀਂ ਉਹਨਾਂ ਨੂੰ ਦੇ ਸਕਦੇ ਆ ਬਾਕੀ ਜੇ ਕੋਈ ਸਾਨੂੰ ਤੰਗ ਕਰੂਗਾ ਕਿਸੇ ਪ੍ਰਕਾਰ ਵੀ ਅਸੀਂ ਉਹਦਾ ਰਸਤਾ ਬੰਦ ਵੀ ਕਰ ਸਕਦੇ ਆ ਕਿਉਂ ਇਹ ਹਰਪੋਲੇ ਮੰਦਿਰ ਦਾ ਰਸਤਾ ਹੈ ਬਕਾਇਦਾ ਕਿਸੇ ਦਾ ਰਸਤਾ ਨਹੀਂ ਹੈ ਤੇ ਆਪਾਂ ਜੇ ਸਹਿਮਤੀ ਗੱਲ ਆਪਾਂ ਸਾਰਿਆਂ ਨੂੰ ਦੇ ਵੀ ਸਕਦੇ ਆ ਤੇ ਸਾਰਿਆਂ ਨੂੰ ਆਪਾਂ ਨਾ ਵੀ ਕਰ ਸਕਦੇ ਆ ਪਰ ਬੇਨਤੀ ਹੈ ਸਾਡੀ ਜੀਨ ਸੇਵਾਦਾਰਾਂ ਨੇ ਸਾਨੂੰ ਸਾਥ ਦਿੱਤਾ ਅਸੀਂ ਉਹਨਾਂ ਦੇ ਨਾਲ ਆ ਪਰ ਕੁਝ ਬੰਦੇ ਇੱਥੇ ਆ ਕੇ ਨਜਾਇਜ਼ ਕਬਜ਼ੇ ਕਰ ਰਹੇ ਆ ਹੁਣ ਅਸੀਂ ਇਹ ਸਾਡਾ ਪਾਰਕਿੰਗ ਹੈ ਮੰਦਿਰ ਕੀ ਇਸ ਦੇ ਉੱਪਰ ਵੀ ਨਜਾਇਜ਼ ਕਬਜ਼ਾ ਹੋ ਰਿਹਾ ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਤੇ ਸਾਡੀ ਰਿਕਵੈਸਟ ਹੈ ਵੇ ਸਾਡੀ ਸੁਣਵਾਈ ਹੋਵੇ ਐਸ ਐਚਓ ਸਾਹਿਬ ਨੂੰ ਅਸੀਂ ਮੌਕੇ ਤੇ ਲਿਆਏ ਤੇ ਉਹ ਮੌਕਾ ਦੇਖ ਕੇ ਗਏ ਆ ਉਹ ਕਹਿੰਦੇ ਬਾਬਾ ਜੀ ਠੀਕ ਆ ਤੁਹਾਡੇ ਪੱਖ ਆ ਤੁਹਾਡੀ ਹੈਗੀ ਆ ਤੁਹਾਡੀ ਇਹ ਰਹਿਣੀ ਆ ਪਰ ਫਿਰ ਵੀ ਸਾਨੂੰ ਕਈ ਤਰ੍ਹਾਂ ਦੀ ਧਮਕੀਆਂ ਮਿਲ ਰਹੀਆਂ ਸਾਨੂੰ ਇਨਾ ਤੋਂ ਬੜਾ ਹੀ ਤੁਹਾਨੂੰ ਜਾਨ ਦਾ ਖਤਰਾ ਹੈ ਜੀ ਆਪਣਾ ਇਸ ਕਰਕੇ ਸਾਡਾ ਕੋਈ ਨਾ ਕੋਈ ਸੋਲਿਊਸ਼ਨ ਤੁਸੀਂ ਨਾਮ ਵੀ ਲੈ ਸਕਦੇ ਨਾ ਬੰਦੇ ਜਿਹੜੇ ਧਮਕੀ ਦੇ ਰਹੇ ਬਿਲਕੁਲ ਨਾਮ ਲਾਉਂਗੇ ਜੀ ਅਸੀਂ ਸਾਰਿਆਂ ਦਾ ਇਸ ਟਾਈਮ ਤੋਂ ਚਲੋ ਆਪਾਂ ਨਾਮ ਨਹੀਂ ਲੈਂਦੇ ਪਰ ਜੇ ਸਾਡੇ ਗੱਲ ਕੋਈ ਅੱਗੇ ਕਾਰਵਾਈ ਕਰੀ ਤੇ ਅਸੀਂ ਜਰੂਰ ਉਹਨਾਂ ਦਾ ਨਾਮ ਲਾਉਂਗੇ ਸਾਰਿਆਂ ਦੇ ਸਾਹਮਣੇ ਨਾਮ ਲਾਉਂਗੇ ਤੇ ਸਾਨੂੰ ਕਿਸੇ ਦਾ ਕੋਈ ਡਰ ਭੈ ਨਹੀਂ ਆਪਾਂ ਬਾਬਾ ਜੀ ਦੀ ਸੇਵਾ ਕਰਦੇ ਜੇ ਸਾਨੂੰ ਕੋਈ ਬਾਬਾ ਜੀ ਦੀ ਸੇਵਾ ਕਰਦਿਆਂ ਨੂੰ ਕੋਈ ਮਾਰਨਾ ਚਾਹੁੰਦਾ ਕੋਈ ਕਿ ਧਮਕੀ ਦੇਣਾ ਚਾਹੁੰਦਾ ਅਸੀਂ ਉਹਦੀ ਵੀ ਕੋਈ ਪਰਵਾਹ ਨਹੀਂ ਕਰਦੇ ਅਸੀਂ ਅੱਜ ਵੀ ਕਹਿੰਦੇ ਅਸੀਂ ਲਿਖ ਕੇ ਵੀ ਦਿੰਦੇ ਪਰਸਨਲ ਕੋਈ ਚੀਜ਼ ਨਹੀਂ ਹੈਗੀ ਨਾ ਆਪਾਂ ਰੱਖੀ ਨਾ ਰੱਖਣੀ ਬਾਬਾ ਜੀ ਕੀ ਹੈ ਆ ਬਾਬਾ ਜੀ ਕੀ ਰਹਿਣੀ ਆ ਜੱਤ ਕਰ ਬਾਬਾ ਜੀ ਦਾ ਨਾਮ ਰਹਿਣਾ ਜਿਆਦਾ ਕੋਈ ਬਾਬਾ ਜੀ ਦਾ ਦਰਬਾਰ ਰਹਿਣਾ ਪ੍ਰਾਚੀਨ ਮੰਦਿਰ ਹੈ ਇੱਥੇ ਪਿੰਡਾਂ ਦੇ ਲੋਕਾਂ ਨੂੰ ਵੀ ਪਤਾ ਵੀ ਇੱਥੇ ਬਾਬਾ ਜੀ ਜਿਹੜੇ ਸਾਧ ਰੂਪ ਚੇਤੇ ਕਈਆਂ ਨੂੰ ਦਰਸ਼ਨ ਵੀ ਹੋਏ ਬਕਾਇਦਾ ਨਾਡੇਗੇ ਲੋਕਾਂ ਨੇ ਜਿਨ੍ਹਾਂ ਨੇ ਜ਼ਮੀਨ ਦਿੱਤੀ ਹੈ ਬਾਬਾ ਜੀ ਨੂੰ ਉਹਨਾਂ ਨੂੰ ਵੀ ਪਤਾ ਵੀ ਇੱਥੇ ਬਾਬਾ ਜੀ ਦਾ ਦਰਬਾਰ ਹੈ ਪ੍ਰਾਚੀਨ ਮੰਦਿਰ ਹੈ ਅਸੀਂ ਦਾ ਇੱਥੇ ਗੱਦੀ ਨਿਸ਼ੀਨ ਕਾਲਾ ਬਾਬਾ ਜੀ ਹਰਪੋਲੇ ਮੰਦਿਰ ਤੋਂ ਹੈ ਤੇ ਸਾਡੀ ਇਹ ਬੇਨਤੀ ਸੁਣੀ ਜਾਵੇ ਤੇ ਸਾਡੀ ਬਹੁਤ ਬਹੁਤ ਹੱਥ ਬਨ ਕੇ ਬੇਨਤੀ ਆ ਜੈਕਾਰਾ ਪਾਉਣਾ ਹਰੀ ਬਾਬਾ ਜੀ ਦਾ ਮੇਰਾ ਨਾਮ ਸਤਨੰਦ ਸਿੰਘ ਅੱਛਾ ਕੀ ਮਾਮਲਾ ਜੀ ਜਿਹੜਾ ਤੁਸੀਂ ਕੋਈ ਸੰਗਤ ਇਕੱਠੀਆਂ ਹੋਈਆਂ ਤੇ ਕਿੱਥੋਂ ਦਾ ਇਹ ਕੀ ਮਾਮਲਾ ਕਰੀ ਤੁਸੀਂ ਇਹ ਮੰਦਰ ਹੈ ਜੀ ਆਪਣਾ ਬਾਬਾ ਬਲਕਨਾਥ ਜੀ ਦਾ ਕਿੱਥੇ ਜੀ ਇਹ ਬੜੀ ਕਰੋੜ ਤੋਂ ਅੱਗੇ ਟਾਂਡਾ ਟੰਡੀ ਕੋੜ ਤੇ ਨਾਡਾ ਪਿੰਡ ਦੇ ਵਿੱਚ ਜ਼ਮੀਨ ਪੈਂਦੀ ਹੈ ਇਹ ਕਿਹੜੇ ਜ਼ਿਲ੍ਹਾ ਪੈਂਦਾ ਇਹ ਇਹ ਮਹਾਲੀ ਜ਼ਿਲ੍ਹਾ ਪੈਂਦਾ ਜੀ ਅੱਛਾ ਹਲਕਾ ਖੜੜੀ ਹਲਕਾ ਖੜੜ ਰ ਪੈ ਰਿਹਾ ਜੀ ਠੀਕ ਹੈ ਤੇ ਇੱਥੇ ਸਾਡਾ ਮੰਦਿਰ ਬਾਬਾ ਵਾਲਕਣਿਆ ਜੀ ਦਾ ਪ੍ਰਚੀਨ ਮੰਦਿਰ ਹੈ ਤੇ ਇੱਥੇ ਕਈ ਲੋਕ ਆ ਕੇ ਨਾ ਸਾਨੂੰ ਤੰਗ ਕਰ ਰਹੇ ਆ ਕਬਜ਼ੇ ਕਰ ਰਹੇ ਆ ਇਹ ਪ੍ਰਚੀਨ ਮੰਦਿਰ ਲੋਕਾਂ ਨੇ ਨਾ ਜਮੀਨ ਦਿੱਤੀ ਹੈ ਬਾਬਾ ਜੀ ਦੇ ਵਾਸਤੇ ਤੇ ਸਾਡੇ ਭਗਤ ਜੀ ਹੈ ਉਹਨਾਂ ਨੂੰ ਆ ਕੇ ਧਮਕੀਆਂ ਦਿੰਦੇ ਆ ਤੇ ਉਹਨਾਂ ਨਾਲ ਬਹੁਤ ਗਲਤ ਬੋਲਦੇ ਆ ਤੇ ਉਹ ਸਾਨੂੰ ਜਿੱਥੇ ਤੱਕ ਪਤਾ ਲੱਗ ਰਿਹਾ ਹੈ ਕਿ ਇਹ ਸਾਨੂੰ ਕਿਸੇ ਨੂੰ ਤੋਂ ਪਤਾ ਲੱਗਿਆ ਵੀ ਇਹ ਨਾ ਮੈਡਮ ਹਨ ਮੋਲ ਗਗਨ ਮਾਨ ਉਹਨਾਂ ਦਾ ਨਾਂ ਲੈ ਲੈ ਕੇ ਇੱਥੇ ਕਬਜ਼ੇ ਕਰਨ ਨੂੰ ਫਿਰ ਰਹੇ ਆ ਐਮਐਲਏ ਜਿਹੜੇ ਹਨ ਹਾਂਜੀ ਹਲੋ ਮੈਂ ਐਮਐਲਏ ਖੜਰ ਤੇ ਗਿਆ ਤੇ ਉਹਨਾਂ ਦਾ ਉੱਤੇ ਨਾਮ ਵਰਤ ਕੇ ਤੇ ਕਬਜ਼ੇ ਕਰ ਰਹੇ ਆ ਜੋ ਕਿ ਇਹ ਜ਼ਮੀਨ ਪਿੰਡ ਵਾਲਿਆਂ ਨੇ ਬਾਬਾ ਮੰਦਰ ਨੂੰ ਦਿੱਤੀ ਹੋਈ ਹੈ ਤੇ ਆ ਕੇ ਅਸੀਂ ਇੱਥੇ ਕਬਜ਼ੇ ਕਰ ਰਹੇ ਆ ਪਿੱਲਰ ਲਾ ਰਹੇ ਆ ਤੇ ਅਸੀਂ ਇਹਨਾਂ ਤੋਂ ਬਹੁਤ ਤੰਗ ਆ ਤੇ ਅਸੀਂ ਹਰ ਰੋਜ਼ ਗਏ ਬੇਨਤੀ ਕਰਦੇ ਵੀ ਸਾਨੂੰ ਇਹਨਾਂ ਤੋਂ ਸਟਾਇਆ ਜਾਵੇ ਇਹ ਕਿਹੜੀ ਪਿੰਡ ਦੀ ਜ਼ਮੀਨ ਹੈ ਜੀ ਇਹ ਇਹ ਪਿੰਡ ਦੇ ਨਾਡੇ ਦੀ ਪੈ ਜਾਂਦੀ ਹੈ ਜੀ ਪਰ ਨੱਡ ਹਾਂਜੀ ਜਿਹੜੀ ਨਜਾਇਜ਼ ਕਬਜ਼ੇ ਹੋ ਰਹੀ ਹੈ ਤੁਸੀਂ ਕਹਿ ਰਹੇ ਪਿੰਡ ਨਾ ਰਹੀ ਇਹਦੇ ਬਾਰੇ ਕੋਈ ਕੋਈ ਪੁਲਿਸ ਰਿਪੋਰਟ ਤੁਸੀਂ ਜਾਂ ਐਮਐਲਏ ਸਾਹਿਬ ਹਾਂ ਪੁਲਿਸ ਰਿਪੋਰਟ ਹੋਈ ਹੈ ਜੀ ਉਹ ਪਾਰਟੀ ਨੇ ਸਾਡੇ ਖਿਲਾਫ ਧੱਕੇ ਨਾਲ ਹੀ ਪੁਲਿਸ ਰਿਪੋਰਟ ਕਰਤੀ ਜੀ ਇਹ ਸਾਨੂੰ ਤੇ ਅਸੀਂ ਵੀ ਇੱਕ ਥਾਣੇ ਜਾ ਕੇ ਆਏ ਹਾਂ ਉੱਥੇ ਐਚਐਸਓ ਐਚਐਸਓ ਸਾਹਿਬ ਆ ਕੇ ਗਏ ਆ ਉਹਨਾਂ ਨੇ ਮੌਕਾ ਦੇਖਿਆ ਤੇ ਉਹ ਕਹਿੰਦੇ ਵੀ ਤੁਹਾਡਾ ਪੱਖ ਸਹੀ ਹੈ ਤੁਸੀਂ ਆਪਣੇ ਵੱਲੋਂ ਸਹੀ ਹੈ ਤੇ ਅਸੀਂ ਕਿ ਚਾਹੁੰਦੇ ਆ ਵੀ ਸਾਡੀ ਬੇਨਤੀ ਸੁਣੀ ਜਾਵੇ ਤੇ ਸਾਡੀ ਅਨਮੋਲ ਗਗਨ ਮਾਨਤ ਕੋਲ ਬੇਨਤੀ ਹੈ ਵੀ ਤੁਹਾਡਾ ਨਾਂ ਵਰਤ ਕੇ ਇੱਥੇ ਸਾਨੂੰ ਤੰਗ ਕਰ ਰਹੇ ਆ ਕਿ ਦੇਖੋ ਤੁਸੀਂ ਆ ਕੇ ਸਾਡੀ ਸਹੁ ਲੋ ਐਸੀ ਵੀ ਤੁਹਾਨੂੰ ਵੋਟਾਂ ਪਾਈਆਂ ਠੀਕ ਹੈ ਜੀ ਐਸੀ ਕਿਹੜੇ ਬਾਹਰ ਦੇ ਤੁਸੀਂ ਇੱਥੇ ਮੰਦਰ ਚ ਆ ਕੇ ਗਏ ਹੋ ਮੰਦਰ ਚ ਤੁਸੀਂ ਐਮ ਐਲ ਏ ਜਦ ਬਣਨਾ ਸੀਗਾ ਇੱਥੇ ਆ ਕੇ ਗਏ ਹੋ ਤੁਸੀਂ ਆਪ ਸਾਡੇ ਨਾਲ ਵਾਦਾ ਕਰਿਆ ਵੀ ਅਸੀਂ ਤੁਹਾਨੂੰ ਰਸਤਾ ਦਿਵਾਵਾਂਗੇ ਤੁਸੀਂ ਚਲੋ ਉਹ ਵਾਦਾ ਤਾਂ ਪੂਰਾ ਨਹੀਂ ਕਰਿਆ ਤੇ ਉਲਟੇ ਤੁਹਾਡਾ ਨਾਮ ਲੈ ਲੈ ਕੇ ਬੰਦੇ ਸਾਨੂੰ ਤੰਗ ਕਰ ਰਹੇ ਆ ਕਿੰਨੀ ਕਿ ਜ਼ਮੀਨ ਤੇ ਹੁਣ ਜਾਇਜ ਕਬਜ਼ਾ ਕਰਨੇ ਸਨ ਇਹ ਕਾਫੀ ਜ਼ਮੀਨ ਆ ਜੀ ਇੱਧਰ ਆ ਕਾਫੀ ਜ਼ਮੀਨਾਂ ਕਬਜ਼ੇ ਕਰ ਰਿਹਾ ਮੰਦਿਰ ਦੀ ਜਗ੍ਹਾ ਸਾਰੀ ਜੀ 10-12 ਕਿੱਲੇ ਜ਼ਮੀਨ ਹੈ ਬਾ 10-12 ਕਿੱਲੇ ਜ਼ਮੀਨ ਹੈ ਇਹ ਅਸੀਂ ਹੁਣ ਗੇਟ ਲਾਇਆ ਔਰੇ ਇਹਨੂੰ ਵੀ ਤੋੜਨ ਨੂੰ ਫਿਰ ਰਿਹਾ ਜੀ ਅੱਛਾ ਇਹ ਗੇਟ ਤੁਸੀਂ ਲਾਇਆ ਜੀ ਹਾਂ ਜੀ ਇਹ ਗੇਟ ਅਸੀਂ ਲਾਇਆ ਜੀ ਜਿਹੜੀ ਉੱਪਰ ਉੱਪਰ ਵਾਲੀ ਜ਼ਮੀਨ ਹੈ ਜੀ ਗੇਟ ਤੋਂ ਉੱਪਰ ਵਾਲੀ ਸਾਰੀ ਮੰਦਿਰ ਦੀ ਹੈ ਇਹ ਸਾਰੀ ਮੰਦਿਰ ਦੀ ਹੈ ਜੀ ਅੱਛਾ ਜੀ ਇਹ ਸਾਰੀ ਮੰਦਿਰ ਦੀ ਹੈ ਇਹ ਚ ਨਾ ਪਾ ਕੇ ਜੀ ਦਾ ਕੁਛ ਹੈ ਨਾ ਮੇਰਾ ਕੁਛ ਹੈ ਇਹ ਸਿਰਫ ਮੰਦਿਰ ਦਾ ਜੇ ਲੋਕਾਂ ਨੂੰ ਹੋਵੇ ਨਾ ਵੀ ਐਸੀ ਕੋਈ ਕਬਜ਼ਾ ਕਰਨਾ ਇਹ ਪਿੰਡ ਵਾਲਿਆਂ ਨੇ ਦਿੱਤੀ ਏ ਜਮੀਨ ਇਹ ਪਿੰਡ ਵਾਲਿਆਂ ਨੇ ਦਿੱਤੀ ਹਾਂਜੀ ਹਾਂਜੀ ਸਹਿਮਤੀ ਤਾਂ ਕੋਈ ਸਹਿਮਤੀ ਨਾਲ ਹੀ ਦਿੱਤੀ ਏ ਜੀ ਸਹਿਮਤੀ ਨਾਲ ਦਿੱਤੀ ਏ ਜੀ ਇਹ ਕਿੰਨਾ ਪੁਰਾਣਾ ਮੰਦਿਰ ਹੈ ਜੀ ਇਹ ਪ੍ਰਚੀਨ ਮੰਦਿਰ ਹੈ ਜੀ ਕਾਫੀ ਪੁਰਾਣਾ ਮੰਦਿਰ ਹੈ ਅੱਛਾ ਜੀ ਹਾਂ ਸਾਡੇ ਸਿਆਣੇ ਦੱਸਦੇ ਆ ਜੀ ਕਿੰਨੀ ਇੱਕ ਸੰਗਤ ਇੱਥੇ ਪਹੁੰਚਦੀ ਹੈ ਕੋਈ ਕਾਫੀ ਸੰਗਤ ਆਂਦੀ ਹੈ ਜੀ ਕਾਫੀ ਭਾਰੀ ਮੇਲੇ ਭਰਦੇ ਜੀ ਇੱਥੇ ਹਰ ਸਾਲ ਚ ਦੋ ਤਿੰਨ ਮੇਲੇ ਭਰੇ ਜਾਂਦੇ ਆ ਤੇ ਹਰ ਸੰਡੇ ਨੂੰ ਆ ਕੇ ਸੰਗਤ ਆਂਦੀ ਹੈ ਦੂਰੋਂ ਦੂਰੋਂ ਸੰਗਤ ਆਂਦੀ ਹੈ ਹਿਮਾਚਲ ਤੋਂ ਆਂਦੀ ਹੈ ਜੀ ਸੰਗਤ ਹਰਿਆਣ ਬਹੁਤ ਪੰਜਾਬ ਚ ਬਹੁਤ ਦੂਰ ਦੂਰੋਂ ਸੰਗਤ ਆਂਦੀ ਹੈ। ਅਸੀਂ ਦੇ ਬਾਰੇ ਐਮ ਐਲ ਏ ਨੂੰ ਤੁਸੀਂ ਕੋਈ ਲੈਟਰ ਲਿਖਿਆ ਕੋਈ ਦੱਸਿਆ ਉਹਨਾਂ ਨੂੰ ਜਾ ਕੇ ਭਾਈ ਤੁਹਾਡਾ ਨਾਮ ਵਰਤੇ ਜਾ ਰਹੇ ਨਜ਼ਾਇਜ਼ ਕਬਜ਼ੇ। ਨਹੀਂ ਹਜੇ ਮੈਡਮ ਨੂੰ ਅਸੀਂ ਮਿਲੇ ਨਹੀਂ ਹੈ ਪਰ ਮੈਡਮ ਜੀ ਨੂੰ ਜ਼ਰੂਰ ਮਿਲਾਂਗੇ। ਉਹਨਾਂ ਨੂੰ ਦੱਸਾਂਗੇ ਵੀ ਸਾਡੇ ਨਾਲ ਇਸ ਤਰ੍ਹਾਂ ਹੋ ਰਿਹਾ ਤੇ ਤੁਸੀਂ ਆ ਕੇ ਸਾਡੀ ਸੂਹ ਲਓ। ਸਾਨੂੰ ਦੇਖੋ ਅਸੀਂ ਵੀ ਤੁਹਾਡੇ ਵੋਟਾਂ ਪਾਈਆਂ। ਤੁਹਾਡੇ ਨਾਲ ਖੜੇ ਆ। ਇੱਕ ਪਾਸੇ ਤਾਂ ਮੈਡਮ ਨਜ਼ਾਇਜ਼ ਕਬਜ਼ੇ ਛਡਾਉਂਦੀ ਫਿਰਦੀ ਆ। ਅਸੀਂ ਉਹਨਾਂ ਦੀ ਵੀਡੀਓ ਦੇਖਦੇ ਆ ਫੇਸਬੁੱਕਾਂ 'ਚ ਅਸੀਂ ਵੀ ਉਹਨਾਂ ਨਾਲ ਜੁੜੇ ਹੋਏ ਆ। ਤੇ ਇੱਕ ਪਾਸੇ ਉਹਨਾਂ ਦੇ ਨਾਂ ਤੇ ਉਰੇ ਕਬਜ਼ੇ ਹੋ ਰਿਹਾ ਉਹ ਆ ਕੇ ਉਰੇ ਦੇਖਣ ਸਾਡੀ ਸੂਹ ਲੈਣ ਵੀ ਉਰੇ ਕਬਜ਼ੇ ਕਿਵੇਂ ਕਰ ਰਹੇ ਆ ਲੋਕ ਆ ਕੇ ਤੁਹਾਡਾ ਨਾਂ ਕਿਵੇਂ ਵਰਤ ਰਹੇ ਆ ਉਹ ਤਾਂ ਦੇਖਣ ਆ ਕੇ ਸਾਡੀ ਬੇਨਤੀ ਹੈ ਉਰੇ ਆਣ ਆ ਕੇ ਸਾਡੀ ਸੂਹ ਲੈਣ ਸਾਡੇ ਨਾਲ ਗੱਲਬਾਤ ਕਰਨ ਬੰਦੇ ਵੀ ਆਏ ਸੀ ਇੱਥੇ ਜਾਂ ਫਿਰ ਤੁਹਾਨੂੰ ਵੈਸੇ ਪਤਾ ਲੱਗਿਆ ਜੀ ਨਹੀਂ ਸਾਨੂੰ ਪਤਾ ਲੱਗਿਆ ਜੀ ਅੱਛਾ ਜੀ ਹਾਂ ਵੀ ਉਹਨਾਂ ਦੇ ਬੰਦੇ ਆ ਅੱਛਾ ਜੀ ਤੇ ਉਹਨਾਂ ਦੇ ਸਾਨੂੰ ਕਿਸੇ ਨੇ ਦੱਸਿਆ ਵੀ ਉਹਨਾਂ ਦੇ ਬੰਦੇ ਆ ਕੋ ਵੀਡੀਓ ਵਗੈਰੇ ਤਾਂ ਤੁਹਾਡੇ ਕੋਲ ਨਾ ਬੰਦੇ ਇੱਥੇ ਆਏ ਹੋਏ ਨੇ ਨਹੀਂ ਉਹਨਾਂ ਦੀ ਵੀਡੀਓ ਨਹੀਂ ਹੈ ਪਰ ਉਹ ਪਿੱਲਰ ਲਾ ਕੇ ਗਏ ਆ ਜੀ ਪਿੱਲਰ ਲਾ ਕੇ ਗਏ ਪਿੱਲਰ ਲਾ ਕੇ ਗਏ ਹੋਰੇ ਅੱਛਾ ਜੀ ਹਾਂ ਜੀ ਸਹੀ ਸਾਲ ਜਿੱਥੇ ਜਾ ਰਹੇ ਕੁਝ ਬੰਦੇ ਨਜਾਇਜ਼ ਕਬਜ਼ਾ ਵੀ ਕਰ ਰਹੇ ਨੇ ਨਜਾਇਜ਼ ਤਾਂ ਆਪਣੇ ਆਪ ਦਿਖ ਰਿਹਾ ਜੀ ਇੱਥੇ ਸਾਹਮਣੇ ਮੈਂ ਸੇਵਾ ਵਾਸਤੇ ਇੱਥੇ ਆ ਰਹੀ ਹਾਂ ਜੀ ਸੇਵਾ ਜਿੰਨੀ ਵੀ ਹੈ ਨਾਡਾ ਪਿੰਡ ਜੀ ਨਾਡਾ ਪਿੰਡ ਹੈ ਹਾਂ ਜੀ ਇਹ ਜਿਹੜੀ ਜ਼ਮੀਨ ਦਿੱਤੀ ਹੋਈ ਹੈ ਮੰਦਿਰ ਨੂੰ ਹਾਂ ਜੀ ਇਹ ਸੱਚ ਹੈ ਗੱਲ ਕੀਤੀ ਹੋਈ ਹੈ ਸੱਚ ਹੈ ਜੀ ਸੱਚ ਹੈ ਜੀ ਸੱਚ ਬਾਬਾ ਤਾਂ ਨਹੀਂ ਕਬਜ਼ਾ ਕਰ ਰਹੇ ਹਾਂ ਨਹੀਂ ਜੀ ਬਾਬੇ ਨੂੰ ਕਿਉਂ ਕਬਜ਼ਾ ਕਰ ਹਾਂਜੀ ਬਾਰੂ ਬੰਦੇ ਕਰ ਰਹੇ ਹਾਂਜੀ ਇਹ ਅੱਜ ਗੇਟ ਲਾ ਗੇਟ ਲਾ ਲਿਆ ਜੀ ਸੰਗਤਾਂ ਵੀ ਆਈਆਂ ਬਾਬਾ ਜੀ ਨੂੰ ਧਮਕੀਆਂ ਦੀ ਦੱਸ ਰਿਹਾ ਮੈਨੂੰ ਇਹ ਡਰ ਰਿਹਾ ਵਿਚਾਰਾ ਹਾਂਜੀ ਕੋਈ ਕਾਰਵਾਈ ਤਮੰਗ ਤੋ ਕਾਨੂੰਨੀ ਤਾਂ ਈ ਸੀ ਨੇ ਕਰੀ ਜੀ ਮੈਨੂੰ ਉਸ ਟਾਈਮ ਕੋਈ ਪਤਾ ਨਹੀਂ ਕਾਰਵਾਈ ਦਾ ਅਗਲੀ ਦਾ ਨਾ ਮੈਂ ਗਿਆ ਗੈਲ ਮੈਂ ਤਾਂ ਸੇਵਾ ਵਧਾ ਰਾਂ ਇੱਕ ਬਸ ਕਿੰਨੀਆਂ ਕ ਸੰਗਤਾਂ ਆਈਆਂ ਸੰਗਤਾਂ ਨੂੰ ਹੁਣ ਤੁਹਾਡੇ ਸਾਹਮਣੇ ਮੇਲੇ ਨੂੰ ਦੇਖ ਲਿਓ ਤੁਸੀਂ 6-7000 ਹੋ ਗਈ ਤੇ ਅੱਛਾ ਜੀ ਹਾਂਜੀ